Welcome to my blog. ਤੁਹਾਡਾ ਸਵਾਗਤ ਹੈ ਜੀ ਆਪਣੇ ਨਵੇਂ ਬਲੌਗ 'ਚ। ਅੱਜ ਹੈ ਜੀ ਆਪਣੇ ਬਲੌਗ ਦਾ ਅਠਾਨਵੇਵਾਂ ਦਿਨ। ਕਰੋ ਫਿਰ ਚੈੱਕ ਮਿੱਤਰੋ, ਅੱਜ ਆਪਾਂ ਜਾਣਾ ਭੋਗ ਤੇ, ਪਾਲੀ ਪਾੜ ਤੇ। ਦਸ ਵਾਰ ਤੈਨੂੰ ਰਾਮ ਉਦੋਂ ਤੱਕ ਕਦੋਂ ਮਰਜ਼ੀ ਹੋ, ਚਾਰ ਗੇੜੇ ਲਾ ਲਾ ਚਾਹੇ। ਇਹ ਬੇਅੰਤ ਦੀ ਹੈ ਯਾਰ, ਉੱਥੇ ਜਾਣਾ ਸੀ ਪਾਲੀ ਭੋਗ ਤੇ। ਤੂੰ ਸੁਣਾ, ਲੋਟਾ ਕੰਮ
ਵਧੀਆ।
ਚੱਲੇ ਕੰਮ ਤੇ?
ਹੋਰ।
ਧੁੱਪ ਪੂਰੀ ਆ, ਉਹ ਨਿਕਲ ਲੱਗੀ, ਉਹ ਚਾਰਜ ਲਾਇਆ ਪਿਆ ਕਰ ਹੁਣ। ਪਾਪੜ ਕਹਿੰਦਾ ਫੋਨ ਮਾਰਦੀ, ਅਸੀਂ ਆ ਜਾਂਗੇ। ਮੈਂ ਕਿਹਾ ਠੀਕ ਹੈ।
ਦੀਆਂ ਟੌਰਾਂ ਜੀ, ਕਰਮਨ ਦੀਆਂ ਟੌਰਾਂ ਲੱਗ ਰਹੀਆਂ ਨੇ। ਦੇਖੋ ਵਿੱਚ ਸ਼ਰਟ ਦੇ ਕੇ ਉਹੀ ਲੱਗਦਾਗਾ ਹੀਰੋ ਕਿਹੜਾ ਹੁੰਦਾ ਉਹ। ਉਹ ਤੇਰੀ ਪਾਊਡਰ ਵੀ ਲੱਗ ਰਹੇ ਨੇ। ਓਹੋ, ਸਮੈਲਾਂ ਹੀ, ਪਰਫਿਊਮ, ਕਰੀਮਾਂ। ਅੱਛਾ, ਸੋਹਣਾ ਬਣ ਰਿਹਾ ਹੈ, ਪਤਾ ਲੱਗ ਗਿਆ।
ਹੋ ਗਏ ਮਿੱਤਰੋ ਅਸੀਂ ਰੈਡੀ ਜਾਣ ਲਈ। ਹੋ ਮਾਸੀ ਵੀ ਆ ਗਈ, ਤਿਆਰ ਹੋ ਗਏ। ਤੂੰ ਹੋ ਗਏ? ਸਾਡੇ ਨਾਲ ਚੱਲੇਗੀ ਤੂੰ ਸਾਡੀ ਗੱਡੀ 'ਚ? ਓਹੋ,
ਆ ਦੇ ਆ ਸੂਟ ਤੇਰਾ ਕਿੰਨਾ ਸੋਹਣਾ ਹੈਗਾ।
ਸੂਟ ਹੋਰ ਆ ਤਾਂ ਬੜਾ ਸੋਹਣਾ ਪੂਰਾ।
ਸੂਟ ਹੈ ਜਾਂ ਕੋਲੇ ਵਾਲੀ।
ਹੋਰ ਕਰਮਜੀਤ ਮਾਸੀ
ਉਹ ਆਉਂਦੀ ਹੈ।
ਉਹ ਵੀ ਆਪਣੇ ਨਾਲ ਜਾਊ। ਗੱਗੂ ਗੱਗੂ ਕੌਣ ਗਏ ਨੇ?
ਗੱਗੂ ਲੱਕੀ।
ਦੋਨੇ ਗਏ ਨੇ।
ਨਾ ਕੀ ਗਏ ਨੇ ਨਾ ਨਾ।
ਇੱਧਰ ਚੈੱਕ ਮਾਸੀ ਬਹਿ ਗਏ ਨੇ ਜੀ ਬੁੜੀਆਂ ਸਾਡੇ ਚ। ਹੁਣ ਚੱਲੇ ਅਸੀਂ ਸਪਾਲੀ ਪਾੜ ਤੇ। ਮੈਂ ਕੱਲੇ ਕਰਮਨ ਦੀ ਮੰਮੀ ਦੀ ਉਡੀਕ ਕਰ ਰਿਹਾ। ਕਰਮਨ ਵੀ ਜਚਿਆ ਹੋਇਆ ਦੇਖੋ ਜੀ, ਮਾੜੀ ਜਿਹੀ ਟੌਰ ਲੋਟ ਹੈ। ਇੱਧਰ ਉਹਦੇ ਪਾਪੇ ਦੀ ਟੌਰ ਦੇਖ ਲਓ, ਪੱਗ ਪੁੱਗ ਬੰਨੀ ਹੈ ਨਾ ਕਾਲੀ ਐ। ਕਿਆ ਬਾਤ ਹੈ ਯਾਰ। ਹੁਣ ਚੱਲੇ ਆਂ ਜੀ ਅਸੀਂ ਪਾੜ ਦੇ ਭੋਗ ਤੇ। ਚਲੋ ਬਈ, ਮਹਾਰਾਜ ਸੁੱਖ ਰੱਖੇ। ਫਿਰ ਅਸੀਂ ਮਿੱਤਰੋ ਧਨੌਲੇ ਵਿੱਚ ਦੀ ਬੇਅੰਤ ਦਾ ਫੋਨ ਆ ਗਿਆ ਸੀ, ਉਹ ਕਹਿੰਦਾ ਦਹੀਂ ਜੀ ਲੈ ਕੇ ਆਇਓ। ਫਿਰ ਅਸੀਂ ਇੱਧਰ ਦੀ ਕਰ ਲਈ ਵੀ ਦਹੀਂ ਲੈ ਜਾਂਗੇ ਜਾਂਦੇ ਆ। ਇੱਥੇ ਖੜਾਂਗੇ ਮਿੱਤਰੋ। ਉਹ ਕਹਿੰਦਾ ਉਰੇ ਆ ਕੇ ਆਉਣਾ, ਕਹਿੰਦਾ ਭੀਖੀ ਮੋੜ ਤੇ ਖੜ ਜਾਓ ਬਾਈ ਦਹੀਂ ਜੀ ਵਾਲਾ। ਸਵਾ ਦਸ ਹੋ ਗਏ ਮਿੱਤਰੋ, ਡਿੱਕੀ ਜਾਂਦੇ ਆ ਉਹਨਾਂ ਨੂੰ, ਭੀਖੀ ਮੋੜ ਤੇ ਖੜੇ ਆ ਦਹੀਂ ਜੀ ਵਾਲੇ ਨੂੰ ਕਦੋਂ ਕਹੂਗਾ ਆ ਜਾ ਬਾਈ। ਅਸੀਂ ਜਾ ਕੇ ਅਗਲਾ ਕਹੂਗਾ ਲੇਟ ਆਏ ਨੇ ਰਿਸ਼ਤੇਦਾਰ, ਮੱਥਾ ਮੁੱਥਾ ਟੇਕ ਲਾਂਗੇ। ਜਾਂਦੇ ਜਾਂਦਿਆਂ ਨੂੰ ਕਿਤੇ ਭੋਗ ਨਾ ਪੈ ਜੇ, ਜਾਂਦਿਆਂ ਨੂੰ ਕਿਤੇ ਭੋਗ ਨਾ ਪੈ ਜੇ, ਅਗਲਾ ਕਹੂਗਾ ਉਹ ਆਈ ਨਹੀਂ, ਉਹ ਆਈ ਨਹੀਂ।
ਬਸ ਤਾਂ
ਕਿੱਥੇ ਦਹੀਂ ਜੀ ਆ ਬਾਈ? ਕੀ ਚਾ ਡੱਗੀ ਚ।
ਫਿਰ ਆਪਾਂ ਰੱਖੀ ਜੀ ਦਹੀਂ ਡੱਗੀ 'ਚ ਰਖਾਈ, ਬਾਈ ਨੂੰ ਕਿਹਾ ਡੱਗੀ 'ਚ ਹੀ ਰੱਖ ਦੇ। ਡੱਗੀ 'ਚ ਰੱਖ ਕੇ ਮਿੱਤਰੋ ਫਿਰ ਆਪਾਂ ਚੱਲ ਪਏ ਸਪਾਲਾਂ ਨੂੰ।
ਆ ਗਏ ਮਿੱਤਰੋ, ਪਹੁੰਚ ਗਏ ਬਾਈ ਸਪਾਲੀ। ਫਿਰ ਆ ਗਿਆ ਜੀ ਸਪਾਲਾਂ ਦਾ ਬੱਸ ਸਟੈਂਡ ਮਿੱਤਰੋ। ਇੱਧਰ ਨੂੰ ਮੁੜਾਂਗੇ ਹੁਣ ਆਪਾਂ।
ਆਈ ਨਾਂਗਾ ਬੰਦ ਕਰਨਾ ਪਊ, ਇੱਥੇ ਇੱਥੇ ਖੜਾ ਲਾ ਬਾਈ, ਅਸੀਂ ਇੱਥੇ ਉਤਰ ਜਾਂਦੇ। ਫੇਰ ਜੇ ਕਿਸੇ ਨੇ ਕੱਢਣੀ ਹੋਈ, ਜੇ ਕਿਸੇ ਨੇ ਕੱਢਣੀ ਹੋਈ ਗੱਡੀ ਫੇਰ ਆਪੀ ਆਪੀ ਆਪਾਂ ਖੋਲ ਕੇ ਨਿਕਲ ਜਾਓ ਬਸ।
ਉਹ ਤਾਂ ਨਾਗਾ ਬੰਦ ਹੀ ਆ ਬਾਈ, ਅਗਲਾ ਆਪੇ ਕੱਢੂ। ਆ ਆ ਗਏ ਯਾਰ ਬਈ ਗੱਡੀ ਦੇ ਤਾਂ ਬਾਈ ਰਾਹ ਬੰਦ ਹੈ, ਇੱਥੇ ਖੜਾਉਣੀ ਪਊ। ਲੱਗੇ ਪਨੇ ਟੈਂਟ ਜੀ ਦੇਖੋ, ਵੀ ਬੰਦ ਕਰੀ ਪਈ ਇਹਨਾਂ ਦੀ ਤਾਂ, ਵੀ ਬੰਦ ਕਰੀ ਪਈ ਇਹਨਾਂ ਦੀ ਤਾਂ। ਉਹ ਖੜੀ ਆ ਜੀ ਆਪਣੀ ਇਕਹੱਤਰ ਸੌ। ਆ ਗਏ ਉਹ ਤਾਂ ਫਿਰ ਗੁੱਗ ਵਰਗੇ ਦਾ ਪਹਿਲਾਂ। ਹੁਣ ਬਲੀ ਕਰੀ ਗਏ ਨੇ, ਹੁਣ ਕੋਈ ਲੈਣ ਆਏ ਨਹੀਂ, ਚੱਕਣੀ ਆਪਾਂ ਨੂੰ ਪਈ ਜੀ।
ਦਹੀਂ ਫੜਾ ਕੇ ਅੰਦਰ ਫਿਰ ਕਰੀ ਆਪਾਂ ਐਂਟਰੀ ਮਿੱਤਰੋ, ਮਿਲਿਆ ਦੀਪਾ।
ਲੋਟ ਆ ਕੰਮ।
ਹਾਂ, ਚੜ੍ਹਦੀ ਕਲਾ। ਆ ਜਾ, ਆਪਣੇ ਵਾਲੀ ਵੀ ਆਏ ਨੇ ਅੱਠ ਦਸ ਮੇਰੇ ਪਿੰਡੋਂ ਸਮਾ ਤੋਂ।
ਕਿਹੜੇ ਸਮਾ ਤੋਂ?
ਹਾਂ।
ਬਾ ਠੀਕ
ਫਿਰ ਚੜੇ ਮਿੱਤਰੋ ਪੌੜੀਆਂ ਆਪਾਂ, ਕਿਉਂਕਿ ਮਹਾਰਾਜ ਦਾ ਪ੍ਰਕਾਸ਼ ਫਿਰ ਚਵਾਰੇ 'ਚ ਸੀ ਨਾ, ਉੱਪਰ ਸੀ ਸਵਾਰੀ, ਤੇ ਸਾਡੇ ਜਾਂਦਿਆਂ ਨੂੰ ਅਰਦਾਸ ਹੋਈ ਜਾਂਦੀ ਸੀ ਮਿੱਤਰੋ, ਤਾਂ ਕਰਕੇ ਫਿਰ ਆਪਾਂ ਜਾ ਕੇ ਖੜ੍ਹ ਗਏ ਅਰਦਾਸ 'ਚ।
ਰਾਮਦਾਸੈ ਹੋਈ ਸਹਾਇ, ਅਰਜਨ ਨਾਮ ਸਿਮਰੋ ਸੁਭ ਹਰੈ। ਠਾਇ ਸ਼ਬਦ ਖੁਜਾਏ ਪਰਮੇਸ਼ਰ ਸਿਮਰਿਐ। ਘਰ ਨਾਉ ਨਿਧ ਆਵੈ ਧਾਏ, ਸਭ ਥਾਂ ਹੋਈ ਸਹਾਇ। ਦਸਵਾਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸਭ ਥਾਂ ਹੋਈ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਤਰ। ਬੋਲੋ ਜੀ। ਪੰਜਾਂ
ਆਪਾਂ ਤਾਂ ਆਉਣ ਸਾਰ ਫਿਰ ਸਿੱਧੇ ਹੀ ਕੋਠੇ 'ਤੇ ਆ ਗਏ ਸੀ ਨਾ ਜੀ, ਤਾਂ ਕਰਕੇ ਆਪਾਂ ਨੂੰ ਬੇਅੰਤ ਤਾਂ ਹੁਣ ਮਿਲਿਆ ਉਰੇ।
ਗੁਰੂ ਨਾਨਕ ਸਤਿਗੁਰ ਤੁਠਾ।
ਫਿਰ ਮੱਥਾ ਟੇਕ ਕੇ ਜੀ ਬਾਬੇ ਦੇ ਭਰੀ ਹਾਜ਼ਰੀ, ਫਿਰ ਲਿਆ ਜੀ ਪ੍ਰਸਾਦ।
ਨੇ ਮੇਰੇ ਬੱਚੇ
ਉਸ ਤੋਂ ਬਾਅਦ ਮਿਲੇ ਜੀ ਗੁੱਗ ਤੇ ਰਾਣੀ ਨੂੰ, ਨੂਰ ਵਰਗਿਆਂ ਨੂੰ।
ਬਲੌਗ ਜੇ ਫਿਰ ਬਣਦੇ ਨੇ ਪੂਰੇ। ਆਹ ਦੇਖੋ ਜੀ, ਸੰਗ ਦਾ ਸਾਡੇ ਬਲੌਗ 'ਚ ਨਹੀਂ ਆਉਂਦਾ ਜੀ।
ਬਲੌਗ ਬਣਾ ਰਿਹਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਉਹਨੂੰ ਰਾਣੀ ਵਾਸਤੇ ਵੀ ਆਉਣ ਵਲੌਗ 'ਚ।
ਹੋਰ ਤਾਂ ਉਹ ਨਹੀਂ ਆਇਆ ਸਾਹਿਬ?
ਸਾਹਿਬ ਅੰਦਰ ਫੋਨ ਲਈ ਬੈਠਾ ਗਾ, ਹੋਰ ਕੋਈ ਕੰਮ ਉਹਨੂੰ?
ਅੱਛਾ, ਕੁਲਵਿੰਦਰ ਆਇਆ ਨਾਲ? ਉਹ ਕਿੱਥੇ ਆ?
ਉਹ ਰੋਟੀ ਖਾਈ ਜਾਂਦਾ ਬੈਠਾ।
ਬਸ ਬਸ, ਉਹ ਪਾ ਦੇ।
ਨਾਨੀ ਪੈਸੇ ਦਿੰਦੀ ਹੋਈ।
ਦੇਖੋ ਜੀ, ਪੈਸੇ ਵੀ ਮਿਲ ਗਏ ਇਹਨਾਂ ਨੂੰ। ਰਾਣੀ ਨੂੰ ਵਿਚਾਰੀ ਨੂੰ ਕੁਛ ਨਹੀਂ ਦਿੱਤਾ,
ਰਾਣੀ ਵਾਸਤੇ ਨੂੰ ਕੁਝ ਦਿੱਤਾ ਨਹੀਂ, ਦੇਖਿਓ। ਚੁੱਪ ਕਰਕੇ ਲੈ ਲਾ ਤੂੰ।
ਰਾਣੀ ਨੂੰ ਕੁਛ ਨਹੀਂ ਦਿੱਤਾ,
ਰਾਣੀ ਵਾਸਤੇ ਤਾਂ
ਰਾਣੀ ਨੂੰ ਦਿੱਤਾ ਨਹੀਂ ਜੀ ਕੁਛ, ਗੁੱਗ ਨੂੰ ਦੇਤਾ। ਓਹੋ, ਫਿਰ ਗੁੱਗ ਨੂੰ ਵਿਚਾਰੀ ਨੂੰ ਇੱਕ ਵਾਰੀ ਦਿੱਤਾ, ਰਾਣੀ ਨੂੰ ਦੋ ਵਾਰੀ ਦਿੱਤਾ।
ਫੋਨ ਤੇ ਹੀ ਦੱਸ ਦੋ।
ਹੈਂ,
ਰਾਣੀ ਤਾਂ ਸੂਟ ਲਿਆਈ ਪੰਜ ਹਜ਼ਾਰ ਦਾ।
ਓਹੋ, ਫਿਰ ਗੁੱਗ ਵਿਚਾਰੀ ਸੂਟ ਕਣੀ ਰਹਿ ਗਈ। ਆਏ ਹਾਏ ਗਰਮਣਾ। ਕੈਸੇ ਹੋ? ਠੀਕ ਹੈ?
ਹੈਲੋ ਗਾਇਜ਼ ਬੋਲਦੇ।
ਐਂ ਕਹਦੇ ਕਿ ਮਾਮੇ ਦਾ ਪੇਜ ਲਾਈਕ ਕਰੋ। ਹੋਰ ਜੀ ਦੀਪਾ ਜੀ?
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ ਪ੍ਰੀਤ ਬਾਈ?
ਵਧੀਆ ਵਧੀਆ ਬਾਈ, ਵਧੀਆ ਜਮਾ। ਤੂੰ ਸੁਣਾ?
ਚੜ੍ਹਦੀ ਕਲਾ।
ਹੋਰ ਫਿਰ ਅੱਜ ਛੱਬੀ ਜਨਵਰੀ ਹੈ, ਸੰਵਿਧਾਨ ਲਾਗੂ ਹੋਇਆ ਸੀ।
ਹਾਂ, ਧਰਨਾ। ਹਾਂ ਹਾਂ,
ਹਾਂ, ਆਪਾਂ ਪਾਈ ਸੀ ਸਟੋਰੀ ਵੀ ਸਾਨੂੰ ਇਹ ਸੰਵਿਧਾਨ ਵਧੀਆ ਨਹੀਂ ਲੱਗਦਾ।
ਬਸ ਪਾਦੀ ਬਸ
ਅਸੀਂ ਹਾਂ ਪਾਈ ਸੀ ਸਵੇਰੇ ਸਟੋਰੀ ਵੀ ਸਾਡਾ ਇਹ ਸੰਵਿਧਾਨ ਨਾਲ ਕੋਈ ਲੈਣਾ ਦੇਣਾ ਨਹੀਂ।
ਬਸ ਠੀਕ ਹੈ। ਹੋਰ ਦਰਸ਼ਕਾਂ ਨੂੰ ਕੋਈ ਸੁਨੇਹਾ ਦੇ ਦੇ।
ਸੁਨੇਹਾ ਬਸ ਆਪਣੇ ਖਾਲਸਾ ਰਾਜ ਦੀ ਸਥਾਪਨਾ ਕਰੋ, ਜਿੱਥੇ ਮਰਜ਼ੀ ਕਰ ਦੋ।
ਬਸ ਠੀਕ ਹੈ,
ਤੁਹਾਡੇ ਸਾਰੇ ਹਰੇਕ ਬੰਦੇ ਦੇ ਆਪੋ ਆਪਣੇ ਅੰਦਰ।
ਬਸ ਠੀਕ ਠੀਕ ਹੈ ਜੀ, ਠੀਕ ਹੈ,
ਠੀਕ ਹੈ ਜੀ, ਜੇ ਆਪਾਂ ਉੱਠਾਂਗੇ ਕੱਲਾ ਕੱਲਾ ਫੇਰ ਹੀ ਉਹ ਹੋਊਗਾ।
ਬਸ ਠੀਕ ਹੈ ਜੀ।
ਠੀਕ ਹੈ ਬਾਈ, ਹੋਰ ਚੜ੍ਹਦੀ ਕਲਾ ਪ੍ਰੀਤ ਬਾਈ ਤੈਨੂੰ।
ਹੋਰ ਬਲੌਗ ਬਲੌਗਾਂ ਬਾਰੇ ਵੀ ਕਹਿ ਦੇ ਕੁਛ ਮਾੜਾ ਜਿਹਾ।
ਬਲੌਗ ਘੈਂਟ ਚੀਜ਼ ਆ ਬਾਈ ਪ੍ਰੀਤ, ਇੱਕ ਨੰਬਰ ਨੇ।
ਆਏ ਹਾਏ,
ਚੱਲੀ ਚੱਲ ਬਾਈ ਜੋਰਾਂ ਤੇ ਬਸ, ਇਹ ਤਾਂ ਬਾਹਲੀ ਦੂਰ ਦੂਰ ਤੱਕ ਬਣਾਉਣੇ ਨੇ, ਇੱਲੇ ਦੀਆਂ ਪਹਾੜੀਆਂ ਤੇ ਬੈਠ ਬੈਠ ਵੀ ਬਣਾਇਆ ਕਰਾਂਗੇ।
ਬਸ ਆਏ ਹਾਏ ਓਏ, ਬਸ ਬਸ, ਬਸ ਠੀਕ।
ਠੀਕ ਆ।
ਹੋਰ ਫਿਰ ਲੱਖਾ ਸਿੰਘ, ਬਹੁਤ ਟਾਈਮ ਬਾਅਦ ਮਿਲਿਆ ਜੀ। ਵਿਆਹ ਗਏ ਸੀ ਮਾਨਸਾ।
ਸਾਰਿਆਂ ਨੂੰ ਮਿਲ ਕੇ ਜੀ ਫਿਰ ਖਾਧੀ ਰੋਟੀ, ਫਿਰ ਖਾਧੀ ਜੀ ਰੋਟੀ, ਨਾਲੇ ਕਰੀਆਂ ਗੱਲਾਂ ਬਾਤਾਂ ਕੁਲਵਿੰਦਰ ਤੇ ਗੁਰਜੀਤ ਨਾਲ।
ਅੱਛਾ, ਲੋਟ ਹੈ।
ਬਹੁਤ ਸੱਟ ਆ,
ਬਲੌਗ ਦੇਖਦਾ ਨਾ, ਦੇਖਿਆ ਕਰ ਫਿਰ।
ਚਲਾਉਂਦਾ ਨਹੀਂ ਮੈਂ ਸੋਸ਼ਲ ਮੀਡੀਆ ਬਹੁਤ ਘੱਟ।
ਹੋਰ ਲੋਟ ਆ ਫਿਰ, ਪਾਉਂਗਾ ਬਲੌਗ ਚ।
ਵਧੀਆ ਵਧੀਆ ਜਮਾ ਬਾਈ। ਉਹ ਪ੍ਰੀਤ ਆਈ ਕੰਮ ਉਹ ਦੂਰੇ ਆ ਕੇ ਉੱਥੇ ਬਣਾਉਣੀ ਫੋਟੋ ਹੀ ਖਿੱਚਣੀ ਆਪਾਂ ਉਹਨਾਂ ਨਾਲ।
ਆ ਜਾ ਆ ਜਾ ਆ ਜਾ, ਚੱਲ ਪਾਉਂਗਾ ਬਲੌਗ ਜੀ, ਪਾਉਂਗਾ ਤੂੰ ਵੀ।
ਮੇਰੇ ਪਿੰਡ ਵਾਲੇ ਨੇ ਆ ਚੱਲੀਏ ਬਾਈ, ਮਾੜੀ ਫੋਟੋ ਕਰੀ ਆ ਜਾ, ਖੜੇ ਆ ਜਾ।
ਆਪਣੇ ਯਾਰ ਮਿਲੇ ਜੀ ਸਮਾ ਤੋਂ,
ਹਾਂ ਉਹ ਦੇਖ, ਉਹ ਦੇਖ ਆਏ ਜਵਾਕ ਰੋਂਦਾ।
ਇਹ ਆਪਣੇ ਵੀਰ ਸਮਾ ਤੋਂ ਨੇ ਆਏ ਹੈ। ਬਹੁਤ ਪਿਆਰ ਆ ਬਾਈਆਂ ਨਾਲ। ਕਰੋ ਚੈੱਕ ਬਾਈ, ਸੱਤੀ ਸਮਾ ਤੋਂ ਸੋਚੇ। ਹਾਂ, ਬੱਬੂ ਮਾਨ ਨੇ ਫਿਲਮ ਬਣਾਈ ਆ ਬਾਈ, ਚੱਕੋ ਜੀ। ਸਾਡੀ ਫੈਮਿਲੀ ਤਾਂ ਆ ਬੈਠੀ ਹੈ ਜੀ ਸਾਰੀ, A to Z ਆ, ਸਾਰੀ ਫੈਮਿਲੀ ਆ ਬੈਠੀ ਹੈ ਸਾਡੀਆਂ। ਆਓ ਬੈਠੇ ਸਾਡੇ ਮਨੀਤੀ ਵੀ ਬੈਠੇ ਹੈ ਜੀ।
ਹਾਏ ਕਰਦੇ ਅਮੀਤੀ, ਹਾਏ ਕਿ ਮਾਮੇ ਦੀ ਹਾਏ
ਹਾਂ ਮਨੀਤੀ, ਕਰਦੇ ਆ। ਮਾਮੇ ਦਾ ਪੇਜ ਵੀ ਐਂ ਕਹਦੇ ਜਿਵੇਂ ਅੱਗੇ ਕਹਿੰਦੀ ਹੁੰਦੀ ਸੀ, ਮਾਮੇ ਦਾ ਪੇਜ ਫੋਲੋ ਕਰੋ ਕਹਦੇ।
ਮਾਮੇ ਦਾ ਪੇਜ ਸਬਸਕ੍ਰਾਈਬ ਕਰੋ। ਮਾ ਕਹਿ ਦੇ ਨਾ, ਮਾਮੇ ਦਾ ਪੇਜ ਫੋਲੋ ਕਰੋ, ਲਾਈਕ ਕਰੋ, ਕਹਿ ਨਾ।
ਤੂੰ ਕਹਦੇ, ਕਹਦੇ।
ਕਹਦੇ ਮਾਮੇ ਦਾ ਪੇਜ ਲਾਈਕ ਕਰੋ।
ਲੈ ਯਾਰ, ਇਹ ਵੀ ਨਹੀਂ ਕਹਿਣਾ।
ਕਹਿ ਮਨੀਤੀ, ਕਹਿ ਪੁੱਤ, ਕਹਿ ਜਿਵੇਂ ਕਹਿੰਦੀ ਹੁੰਨੀ ਆ, ਕਹਿ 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 ਮਾਮੇ ਕਨੀ ਮੂੰਹ ਕਰ, ਕਹਿ ਨਾ।
ਹਾਂ ਤੂੰ ਆਓ ਦੇ ਸਾਡਾ ਪਿਆਰਾ। ਹਾਂ ਕਾਕੇ, ਹਾਂ ਕਾਕੇ, ਹਾਂ ਕਾਕੇ,
ਆਏ ਗਏ ਆਏ ਗਏ।
ਕਿਵੇਂ ਆ ਸਾਡਾ ਵੱਡਾ ਜੀ ਮੁੰਡਾ। ਹਾਂ ਦਰਸ਼ਕੋ, ਆ ਆਪਣਾ ਵੱਡਾ ਭਾਣਜਾ, ਆਓ ਆਪਣਾ ਛੋਟਾ ਭਾਣਜਾ ਦੇਖੋ ਪਿਆਰ ਲਟਿਆ ਗੇਮ ਖੇਡ ਰਿਹਾ। ਆਓ ਜੀ ਆਪਣੀ ਭਾਣਜੀ। ਦਰਸ਼ਕੋ, ਦੁੱਗਾਂ ਤੋਂ ਉਹ ਵੀ ਫੋਨ 'ਚ ਖੁਬੀ ਹੋਈ ਹੈ, ਪੂਰੀ ਪੂਰੀ ਖੁਬੀ ਹੋਈ ਹੈ। ਇਹਨੂੰ ਤਾਂ ਤੁਸੀਂ ਜਾਣਦੇ ਹੋ। ਆ ਮੇਰੀ ਭਾਣਜੀ ਜੀ, ਇਹਨੂੰ ਵੀ ਤੁਸੀਂ ਜਾਣਦੇ ਹੋ ਜਵਾਰਕਿਆਂ ਤੋਂ।
ਮੂੰਹ ਨਾ ਲਾ।
ਆ ਮੇਰਾ ਜਮਾ ਹੀ ਛੋਟਾ ਭਾਂਜਾ ਜੀ, ਜਮਾ ਹੀ ਛੋਟਾ। ਐਂ ਕਿ ਨਹੀਂ ਕਿ
ਆਹ ਬਜਾਗੜੀ ਵੀ ਸਾਡੇ ਘਰ ਦੀ ਹੈ ਜੀ।
ਆ ਸਾਡੀ ਭੂਆ।
ਆਹ ਸਾਡੇ ਭੂਆ ਜੀ ਸਮਾ ਤੋਂ।
ਪ੍ਰੀਤ, ਆ ਭੂਆ ਬਿਨਾ ਸਾਰੀਆਂ ਮਹਿਫਲਾਂ ਖਾਲੀ ਨੇ। ਆ ਬਾਲੀ ਰੌਣਕ ਲਾਉਂਦੀ ਆ ਨਾ ਇਹ ਮੋੜ ਭੂਆ ਦਾ।
ਹਾਂ, ਸਹੀ ਗੱਲ ਆ, ਸਹੀ ਗੱਲ ਆ। ਖਾ ਕੇ ਜਾਓ ਯਾਰ।
ਪਾਪੜ ਨੂੰ ਵੀ ਕਿਹਾ ਸੀ ਮੈਂ ਆਈ ਜੀ, ਫਿਰ ਪਾਪੜ ਵੀ ਪਹੁੰਚ ਗਿਆ ਸੀ।
ਚਲੋ ਚਲੋ, ਆਪਣਾ ਫੁੱਲ ਮਖਤਿਆਰੀ ਆ, ਕੋਈ ਹੋਰ ਚੀਜ਼ ਚਾਹੀਦੀ ਹੋਈ ਉਹ ਦੱਸ ਦੀ। ਠੀਕ ਹੈ?
ਤਾਂ ਫੀਮ ਚਾਹੀਦੀ ਆ ਥੋੜੀ ਥੋੜੀ ਜਿਹੀ ਫੀਮ ਚਾਹੀਦੀ ਸੀ।
ਹਾਂ ਠੀਕ ਯਾਰ, ਕਹਿੰਦੇ ਆ ਫੱਫੜ ਨੂੰ, ਕਹਿੰਦੇ ਆ ਫੱਫੜ ਨੂੰ ਫਿਰ ਮੇਵੇ ਤੋਂ ਲਓ।
ਹੈਗੀ ਆ।
ਆਹ ਕਰਮਣ ਵਰਗੇ ਫਿਰਦੇ ਨੇ। ਸਤਿ ਸ੍ਰੀ ਅਕਾਲ ਬੁਲਾਓ, ਸਤਿ ਸ੍ਰੀ ਅਕਾਲ ਬੁਲਾਓ, ਬੁਲਾ ਸਾਹਿਬ, ਸਤਿ ਸ੍ਰੀ ਅਕਾਲ। ਉਹ ਪਾਪੜਾ ਯਾਰ, ਲੈ ਸਤਿ ਸ੍ਰੀ ਅਕਾਲ ਹੀ ਨਹੀਂ ਬੁਲਾਉਂਦੇ ਯਾਰ ਪਾਪੜਾ। ਹੈਂ ਮੁਖਤਿਆਰੀ ਆਪਣੀ ਫੁੱਲ ਚੱਲਦੀ ਆ ਇੰਨੀ ਕਿ ਦਰਸ਼ਕੋ ਆਪਣੀ। ਦੋ ਦੇ ਦੇਣਾ, ਦੋ ਚੱਕ ਲੈ ਦਰਸ਼ਕੋ, ਪਾਪੜ ਨੂੰ ਫੜਾਉਣੇ ਨੇ। ਇਹ ਜੀ ਤੁਸੀਂ ਪਿਆਰਾ ਭਾਂਜਾ ਜੀ ਮੇਰਾ, ਇਹਨੂੰ ਤੁਸੀਂ ਜਾਣਦੇ ਹੋ, ਇਹ ਮੇਰੇ ਪਹਿਲਾਂ ਵੀ ਬਲੌਗ ਚ ਆਉਂਦਾ ਜੀ। ਆ ਜੀ ਮੇਰੀ ਪਿਆਰੀ ਬਨੀਤੀ ਹੈ ਜੀ, ਇਹ ਮੇਰੀ ਪਿਆਰੀ ਭਾਂਜੀ ਹੈ ਜੀ, ਇਹਨੂੰ ਵੀ ਤੁਸੀਂ ਜਾਣਦੇ ਹੋ, ਇਹ ਪਹਿਲਾਂ ਵੀ ਮੇਰੇ ਬਲੌਗ ਚ ਆਉਂਦੀ ਹੁੰਦੀ ਸੀਗੀ। ਇਹਦੇ ਅੱਜ ਪਰਸ ਦੇਖੋ ਜੀ ਕਿੰਨਾ ਸੋਹਣਾ ਪਰਸ, ਦਿਖਾ ਦੇ ਦਰਸ਼ਕਾਂ ਨੂੰ। ਓ ਪੈਸਾ ਹੈਗਾ ਵਿੱਚ ਕੋਈ? ਦਿਖਾ ਦੇ ਪੈਸਾ ਵੀ ਕੱਢ ਕੇ ਵੀ ਪੈਸਾ ਵੀ ਹੈਗਾ ਦਰਸ਼ਕਾਂ ਨੂੰ।
ਦੋ ਰੁਪਏ ਦਾ ਨੋਟ।
ਨਾ ਬਾਲੇ ਨੇ।
ਮਗਰ ਲਿਬੜ ਜੂ ਗਰਮੀ ਨਾਲ।
ਅਮਨੀਤੀ ਪੈਸੇ ਦਿਖਾਉਂਦੀ ਆ ਦਰਸ਼ਕਾਂ ਨੂੰ, ਇਹਨਾਂ ਕੋਲ ਬਾਲੇ ਪੈਸੇ ਨੇ ਦਰਸ਼ਕੋ।
ਲੈ ਇੱਧਰ ਸਾਨੂੰ ਦੇ।
ਸਾਨੂੰ ਵੀ ਦਿਓ, ਕੱਲੇ ਖਾ ਲਓ।
ਪੈਸੇ ਦਰਸ਼ਕਾਂ ਨੂੰ। ਓ ਯਾਰ ਬਹੁਤ ਅਮੀਰ ਆ ਯਾਰ, ਇਹਦੀ ਨਾਨੀ ਨੇ ਪੈਸੇ ਦਿੱਤੇ ਨੇ ਮਨੀਤੀ ਨੂੰ। ਨਾਨੀ ਨੇ ਦਿੱਤੇ ਨੇ? ਕਿਹਨੇ ਦਿੱਤੇ ਨੇ? ਪੀਤ ਮਾਮੇ ਨੇ। ਹੋ ਪੀਤ ਮਾਮਾ ਦਾ ਹੀ ਪੈਸੇ ਦਿੰਦਾ, ਤੂੰ ਵੀ ਦੇ ਦਿਆ ਕਰ ਮਾਸੀ, ਮੈਂ ਦਿੱਤੇ ਨੇ ਦੇਖ। ਆ ਹੋਰ ਧਰਤੀਆਂ ਜੀ ਲਿਆ ਕੇ ਮੇਰੀ ਮਾਂ ਨੇ। ਮੇਰੀ ਮਾਂ ਦੇਖੋ ਕਿੰਨੀ ਸੇਵਾ ਕਰ ਰਹੀ, ਚਾਹ ਵੀ ਕਹਿੰਦੀ ਆ ਚਾਹ ਲਿਆ ਕੇ ਦੇਵਾਂ।
ਆ ਲੋਲੀਆਂ ਪੋਪਾਂ ਖਾਂਦਾ।
ਕਲੀ ਸਮੈਲੀ
ਕਰ ਦੋ ਫੇਲੀਆਂ।
ਹਾਂ ਹਾਂ
ਮਾਮੂ ਨੂੰ ਫੇਲੀਆਂ ਕਰਕੇ ਖਾ ਦੋ।
ਓਏ ਤੇਰੀ ਦੇਖੋ ਜੀ, ਇਹ ਤਾਂ ਫਿਰ ਇਹੀ ਕਰਦਾ ਸਮੈਲੀਆਂ, ਉਹਦੇ ਵੀ ਕਰਦਾ ਸੀ।
ਕਾਤੀ ਕਿੰਨੀ ਸੋਹਣੀ ਬਾਲ ਦਿੱਤੀ।
ਉਰੇ ਆ ਓਏ, ਆ ਬੱਚੇ ਦਾ ਤੇ ਆ ਬੱਚੇ ਦਾ ਜੀ ਜਮਾ ਇੱਕ ਦਿਨ ਦਾ ਜਨਮ ਹੈ, ਇੱਕ ਦਿਨ ਦਾ ਹਨਾ।
ਘੰਟਿਆਂ ਦਾ ਹੀ ਫਰਕ ਆ, ਉਹ ਸਵੇਰੇ ਹੋਇਆ, ਉਹ ਸ਼ਾਮ ਨੂੰ।
ਆ ਆ ਸਵੇਰੇ ਹੋਇਆ ਜੀ, ਆ ਸ਼ਾਮ ਨੂੰ।
ਵੱਡੇ।
ਆਹ ਦੇਖੋ ਜੀ, ਅੱਜ ਤਾਂ ਭਾਣਜਿਆਂ ਦੇ ਵਿੱਚ ਹੀ ਫਿਰਦਾ ਮੈਂ, ਅੱਜ ਤਾਂ ਆਲੇ ਦੁਆਲੇ ਭਾਣਜੀ ਭਾਣਜੇ ਭਾਣਜੀ ਭਾਣਜੇ ਵਿਚਾਲੇ ਪਿਆ ਅੱਜ ਤਾਂ ਮੈਂ। ਇੱਕ ਭਾਣਜਾ ਨਹੀਂ ਹੈਗਾ ਮੇਰਾ, ਉਹ ਉਹ ਐ ਨਹੀਂ ਪਤਾ ਕਿੱਧਰ ਨੂੰ ਫਿਰਦਾ ਉਹ। ਰੂਬੀ ਦਾ ਕਹਿਣਾ ਉਹ ਦੇ ਮੇਰੀ ਭਾਂਜੀ ਹੈਲੋ ਕਰ ਦੋ, ਐ ਗਾ ਕੇ ਹਾਈ ਗਾਇਸ। ਇੱਕ ਉਹ ਬੈਠੀ ਹੈ ਮੇਰੀ ਭਾਣਜੀ, ਦੇਖੋ ਜੀ।
ਫਿਰ ਮੈਂ ਤੇ ਕੁਲਵਿੰਦਰ ਨੇ ਗੱਲਾਂ ਬਾਤਾਂ ਕਰੀਆਂ ਜੀ, ਨਾਲੇ ਪੀਤੀ ਚਾਹ ਰਮਨ ਵਰਗੇ ਨੇ।
ਦੁਬਾਰੇ ਪੀਤੀ ਜੀ ਚਾਹ, ਦੂਰੀ ਵਾਰ ਫੇਰ ਹੋਊਗੀ, ਦੋ ਦੋ ਵਾਰੀ ਹੋ ਗਈ ਚਾਹ।
ਚੱਕੋ ਮਿੱਤਰੋ, ਮੈਨੂੰ ਵੀ ਲਿਆ ਦੇ ਰੂਬੀ ਇੱਕ, ਮੈਨੂੰ ਵੀ ਲਿਆ, ਫੜਾਈ ਦੇ, ਐਂ ਫੜਾ ਦੇ। ਜਲੇਬੀ ਵੀ ਖਾਵਾਂਗੇ ਮਿੱਤਰੋ। ਚੱਕੋ, ਜਲੇਬੀ ਵੀ ਖਾ ਰਹੇ ਆ ਮਿੱਤਰੋ, ਚਾਹ ਨਾਲ ਜਲੇਬੀ ਵੀ। ਸਾਡੀ ਮਨੀਤੀ ਵੀ ਖਾ ਰਹੀ ਹੈ ਜਲੇਬੀ।
ਕੁਲਵਿੰਦਰ ਗੁਰਜੀਤ ਉਹਨਾਂ ਨੂੰ ਕਹਿੰਦਾ ਮੈਂ ਦੋ ਵਾਰੀ ਆ ਗਿਆ, ਤੁਸੀਂ ਵੀ ਮਾਰ ਲਿਓ ਗੇੜਾ।
ਸਾਰੇ ਉੱਠ ਖੜੇ ਨੇ ਜੀ, ਅਮਨੀਤੀ ਵੀ ਸਾਡੀ ਉੱਠ ਖੜੀ ਹੈ, ਜਾਣ ਦੀ ਸਲਾਹ ਗਈ। ਇੱਥੇ ਖੇਡਦੇ ਫਿਰਦੇ ਹੋ, ਗਰਮੀ ਲੱਗਣ ਲੱਗੀ ਹੁੰਦਾ ਲਾਦਾ ਕੋਟਾ। ਆ ਜਾਓ। ਤੀਰਥ ਹੈ, ਤੀਰਥ, ਤੀਰਥ ਹੈ, ਮੇਰੇ ਕੋਲੇ ਆਇਆ ਨਹੀਂ ਤੂੰ? ਕਿਉਂ ਨਹੀਂ ਆਇਆ ਸੀ ਮੇਰੇ ਕੋਲੇ ਯਾਰ? ਮੈਂ ਤੈਨੂੰ ਦੇਖਣਾ ਹੈ। ਉਹ ਤੇਰੀ ਤਾਂ ਬੜੀ ਤਕੜੀ ਆ ਮੈਨੂੰ ਲੱਗਦਾ।
ਮੋਨੋਕਾਈਟ ਦੇਖੋ।
ਉਹ ਕਿੰਨੀ ਲਈ ਫਿਰਦਾ ਉਹ।
ये देखो मोनोकाइट गाइस, ये देखो मोनोकाइट गाइस, हमने इतनी डोर लूटी है।
ਨਾ ਗਾਇਸ, ਮੋਨੋਕੈਟ।
Bye bye.
ਓ ਓ ਤੂੰ ਵੀ ਕਹਦੇ ਕੁਛ ਕਹਿ ਲੈ। ਚਲੋ ਜੀ, ਚੱਲੇ ਜੀ, ਆਪਾਂ ਰਹਿ ਗਏ, ਚੱਲੇ ਤਾਂ ਜੀ। ਜੀ ਬਲੌਗ ਤਾਂ ਅਸੀਂ ਪਾਵਾਂਗੇ ਵੀ। ਚੰਗਾ ਜੀ,
ਠੀਕ ਆ ਬਈ। ਚੰਗਾ ਬਾਈ ਹਰਜਿੰਦਰ, ਆ ਜਾਓ ਬਾਈ। ਚੰਗਾ ਚੰਗਾ ਬਾਈ, ਪੱਕਾ ਮਾਰ ਲਓ ਗੇੜਾ ਯਾਰ।
ਪਿਆਰੇ ਕਾਕੇ, ਬਾਏ ਬਾਏ। ਅਵਨੀਤੀ ਤੂੰ ਵੀ ਕਰ ਦੇ। ਵਾਓ ਯਾਰ, ਮੈਂ ਠੀਕ ਆ, ਕਰਤਾ ਬਾਏ ਤੁਹਾਡਾ, ਦਰਸ਼ਕਾਂ ਨੂੰ ਵੀ ਕਰਾਤਾ ਬਾਏ। ਹੈ ਆਪਾਂ ਵੀ ਚਲੋ ਫਿਰ, ਕਹੋ ਦਾਦੀ ਨੂੰ ਕਹ ਚੱਲੀਏ ਫਿਰ।
ਲੈ
ਆਹ ਦੇਖੋ ਜੀ ਸਾਡੇ ਤੀਰਥ ਦੀ ਢੋਲਕੀ, ਵਜਾ ਦੇ ਬਸ ਮਾਰ ਕੇ। ਹਾਂ, ਤੂੰ ਕੁਛ ਕਹੇਗਾ, ਕੋਈ ਦਿਖਾਏਗਾ ਤਜਰਬਾ? ਵਜਾ ਕੇ ਦਿਖਾ ਫਿਰ। ਹੂੰ
ਤਿੰਨ ਵੱਜ ਗਏ ਮਿੱਤਰੋ, ਹਾਲੇ ਬੈਠੇ ਗੱਲਾਂ ਬਾਤਾਂ ਹੀ ਹੋ ਰਹੀਆਂ ਨੇ ਦੀਪੇ ਨਾਲ ਡਿਸਕਸ ਹੋ ਰਹੀ ਹੈ। ਬਸ ਚੱਲਣ ਦੇ ਆ ਪਿੰਡ ਨੂੰ ਉਦੋਂ ਬਾਅਦ।
ਸਮਾਨ ਵੀ ਸਾਂਭਤਾ ਜੀ ਇਹਨਾਂ ਨੇ, ਪਰ ਅਸੀਂ ਨਹੀਂ ਆਲੇ ਗਏ। ਸਾਢੇ ਤਿੰਨ ਵੱਜ ਗਏ, ਇੱਥੇ ਹੀ ਚੱਲਦੀਆਂ ਨੇ ਗੱਲਾਂ। ਚਾ ਪੌਣੇ ਚਾਰ ਹੋ ਗਏ ਬਾਈ। ਹਾਂ ਚਲਿਏ।
ਚਲੋ ਆ ਦੇ ਆ ਗਿਆ ਭਾਬੀ, ਇਹਨੂੰ ਤਾਂ ਕੀ ਆ ਮੈਂ ਨਾ ਨਾ ਨਾ
ਮੁੰਡੇ ਨਹੀਂ ਛੱਡ, ਚਲੋ।
ਓਏ ਕਰ ਜਾ, ਉਹ ਡਿੱਗ ਪਿਆ ਸਿੰਮਲ, ਉਹ ਹੈੱਡਫੋਨ ਡਿੱਗ ਪਿਆ ਮੇਰਾ।
ਨਾ ਨਾ ਨਾ, ਬਸ ਬਸ ਰਹਿਣ ਦੇ, ਰਹਿਣ, ਕੁਛ ਨਹੀਂ ਹੁੰਦਾ ਭਾਬੀ। ਨਹੀਂ ਨਹੀਂ, ਜਵਾਕਾਂ ਨੂੰ ਦੇ ਦੇ ਭੂਆ ਫਿਰ।
ਸਰਪੰਚ ਨਹੀਂ ਹੈ। ਜਾ ਚਾਚੂ ਲੈ ਕੇ ਆ, ਜਲੇਬੀ ਜਲੂਬੀ ਲਿਆ ਦੇ, ਰੋਟੀ ਪਈ ਹੋਊ ਤੜਕੇ ਵਾਲੀ, ਪਕੌੜੇ ਵੀ ਲਿਆ ਦੇ, ਤੜਕੇ ਦੇ ਜਵਾਕ ਭੁੱਖੇ ਫਿਰਦੇ ਨੇ, ਲਿਆ ਦੇ ਚਾਹ ਘੁੱਟ ਇਹਨਾਂ ਨੂੰ।
ਆ ਗਏ, ਆਏ ਕਹਿੰਦੀਆਂ ਨੇ। ਹਾਂ
ਸਰਪੰਚ ਕੈਨੇਡਾ ਵਾਲਿਆ, ਤੂੰ ਬੋਲਦਾ ਨਹੀਂ ਹੈਗਾ, ਕੀ ਕਰਦਾ ਤੂੰ?
ਹਾਂ,
ਚਾਹ ਚੂ ਲੈ ਕੇ ਆ ਸਾਡੇ ਵਾਸਤੇ,
ਠੀਕ ਆ ਗੱਲ।
ਆ ਜਵਾਕ ਭੁੱਖੇ ਫਿਰਦੇ ਨੇ ਤੜਕੇ ਦੇ।
ਹਾਂ, ਆਹ ਜਵਾਕ ਫਿਰਦੇ ਨੇ ਜੀ ਭੁੱਖੇ।
ਹਾਂ, ਕੋਈ ਪਕੌੜਾ ਸ਼ਕੌੜਾ ਲਿਆ ਦੇ, ਜਲੇਬੀ ਜਲੂਬੀ। ਤੂੰ ਕਿਉਂ ਏਦਾਂ ਕਰਦਾ? ਬੈਠੀ ਕੀ ਕਰਦੀ ਆ ਮਾਈ, ਤੂੰ ਲਿਆ।
ਹਾਂ
ਦੀਪੇ ਨੇ ਕਰੀ ਸੀ ਜੋਗਣ ਦੀ ਮਮਿਕਰੀ, ਕਾਇਮ ਕਰੀਏ ਦੱਸੋ।
ਚੱਕ ਗਾਈ ਯਾਰਾ, ਮਾਰੀ ਗੇੜਾ ਚੰਗਾ, ਆ ਜੀ ਧਨੌਲੇ ਕਿਤੇ।
ਚੰਗਾ ਬਈ, ਮਿਲਦੇ ਆ ਪ੍ਰੀਤ ਬਾਈ। ਠੀਕ ਆ ਬਈ, ਮਿਲਾਂਗੇ ਜ਼ਰੂਰ।
ਚੰਗਾ ਬੇਅੰਤ, ਆ ਜੀ। ਤੂੰ ਹੁਣ ਕਦੋਂ ਆਏਗਾ? ਬਸ ਆ ਜੀ ਚੰਗਾ ਪਾਲ, ਅਸੀਂ ਵੀ ਆਵਾਂਗੇ, ਤੈਨੂੰ ਦੱਸਿਆ ਆਵਾਂਗੇ, ਸਪੈਸ਼ਲ ਆ ਕੇ ਜਾਊਂ ਯਾਰ, ਤੂੰ ਟਾਈਮ ਕੱਢ ਕੇ ਵੀ। ਹਾਂ, ਤੇਰੇ ਇੱਥੇ ਰਹਿੰਦੇ ਰਹਿੰਦੀ। ਆ ਜੀ ਤੂੰ ਹੁਣ ਆਪ। ਦਾਲਾਂ ਦੂਲਾਂ ਚੱਕ ਲੀਆਂ ਜੀ ਅਸੀਂ, ਚੌਲ ਵੀ ਕਹਿ ਤਾ, ਰੂਬੀ ਨੇ ਕਹਿਤਾ, ਕਹਿੰਦੀ ਚੌਲ ਵੀ ਪਾਓ, ਕਹਿੰਦੀ ਮੈਂ ਨਾਨਕਿਆਂ ਨੂੰ ਚੌਲਾਂ ਤੋਂ ਬਿਨਾਂ ਤਾਂ ਜਾਣ ਨਹੀਂ ਦਿੰਦੀ। ਕਹਿੰਦੀ
ਬਾਂਹ ਵਿੱਚ ਪਾ ਲਾ।
ਕਹਿੰਦੀ ਫੁੱਫੜ ਨੇ ਵੀ ਕਹਿ, ਫੁੱਫੜ ਕਹਿੰਦਾ ਚੌਲ ਪਾਓ ਪਾਓ ਪ੍ਰੀਤ ਨੂੰ, ਕਹਿੰਦਾ ਚੌਲਾਂ ਤੋਂ ਬਿਨਾਂ ਮੈਂ ਜਮੇ ਨਹੀਂ ਜਾਣ ਦਿੰਦਾ। ਜ਼ਿੰਮੇਵਾਰ ਬੰਦਾ ਇਕੱਲਾ ਹਰਦੀਪ ਆ ਜੀ ਸਾਰਿਆਂ ਚੋਂ, ਸਾਰੇ ਭਾਂਡੇ ਭੂੰਡੇ ਇਹਨੇ ਸਮਾਏ ਨੇ, ਸਾਰਾ ਕੰਮ ਇਹਨੇ ਕਰਾਇਆ ਸੀ।
ਉਹ ਤਾਂ ਇਹ ਤਾਂ ਲਿਆਂਦੀਆਂ ਨਹੀਂ।
ਚਲੋ ਚਲੋ, ਸਾਰਾ ਕੁਝ ਲੈ ਲਿਆ ਮਿੱਤਰੋ ਸਮਾਨ, ਲਾ ਜਲੇਬੀਆਂ ਤੋਂ ਲਾ ਦਾਲ ਲਾ ਬੂੰਦੀ ਸਾਰਾ ਕੁਝ। ਕੋ ਬਾਈ ਚੌਲ ਆ ਗਏ, ਸਾਡੀ ਦਾਲ ਆ ਗਈ।
ਭਾਈ ਦਾਲ
ਇਹ ਚ ਕੀ ਆ ਬੜੂਬੀ, ਇਹ ਚ ਕੀ ਆ?
ਇਹ ਚ ਮਟਰ ਪਨੀਰ, ਉਹ ਚ ਦੂਜੀ ਦਾਲ, ਇਹ ਚ ਚੌਲ।
ਹਾਏ ਹਾਏ ਓਏ, ਦੇਖੋ ਜੀ ਐ ਹੁੰਦਾ ਘੱਟ ਫੱਟਾ ਜਿਹਾ ਕਰਾਂ ਪਰੇ। ਚੱਲ ਫਿਰ ਐਂ ਧਰ ਦੇ,
ਆ ਚੱਕਰ ਲਾ ਦੇ ਸਮਾਰ ਕੇ।
ਸਮਾਨ ਹੀ ਵਾਲਾ ਹੋ ਗਿਆ ਯਾਰ।
ਸਪੀਕਰ ਤੇ ਕਰਦਾ।
ਧਰ ਦੇ ਧਰ ਦੇ।
ਬੋਲ ਤਾਂ ਸਹੀ, ਤਾਂ ਨਾਨਕੇ ਲੈ ਕੇ ਇੰਨਾ ਕੁਛ ਮੇਰੇ ਲਈ ਬੋਲ।
ਦੇਖੋ ਓਏ ਸਮਾਨ ਬਾਈ, ਸਹੀ ਗੱਲ ਆ ਦਰਸ਼ਕੋ, ਕਰੋ ਚੈੱਕ।
ਨਾ ਕਹਿੰਦੇ ਕੋਈ ਨਹੀਂ।
ਲੱਖਾ ਜੀ ਮਾਰਿਓ ਗੇੜਾ ਕਿਤੇ ਪਿੰਡ, ਠੀਕ ਆ?
ਚੰਗਾ ਬਾਈ, ਧੰਨਵਾਦ। ਪੱਕਾ ਆਵਾਂਗੇ ਜ਼ਰੂਰ ਆਵਾਂਗੇ, ਪੱਕਾ।
ਚਲੋ ਉਹਨਾਂ ਪਾਸੇ ਮਿਲ ਲਏ ਸਾਰਿਆਂ ਨੂੰ। ਚਾਰ ਵੱਜ ਗਏ ਸੀ, ਸਾਢੇ ਚਾਰ।
ਚੰਗਾ।
ਲਾਤਾ ਜੀ ਭੂਆ ਨੂੰ।
ਇਹ ਤਾਂ ਗੱਲ ਠੀਕ ਆ।
ਚੰਗਾ ਭੂਆ।
ਚੰਗਾ।
ਪਹੁੰਚ ਗਏ ਮਿੱਤਰੋ, ਫਿਰ ਠੋਲੂ ਵਰਗੇ ਵੀ ਬੈਠੇ ਨੇ। ਆ ਗਏ ਮਿੱਤਰੋ, ਗੇਟ ਖੁੱਲੇ ਨੇ ਆਪਣੇ, ਪਸ਼ੂ ਬੰਨ ਤੇ ਲਾਤੀ ਜੀ।
ਠੀਕ।
ਫਿਰ ਰਾਜਵਿੰਦਰ ਦੀ ਡਿਊਟੀ ਵੀ ਖੋਲ ਗੇਟ ਆ, ਉਹਦੇ ਸਾਡਾ ਬਿੱਜੂ ਕਿੱਧਰ ਨੂੰ ਝਾਕਦਾ। ਆ ਗਏ ਮਿੱਤਰੋ ਘਰੇ ਫਿਰ।
ਉੱਥੇ ਜਾਂਦੇ ਨੇ।
ਟੋਕਾ ਵੀ ਬੰਸੇ ਚਾਚੇ ਨੇ ਕਰਤਾ ਮਿੱਤਰੋ ਆਪਣਾ ਅੱਜ ਤਾਂ ਕਰਤਾ ਟੋਕਾ। ਧੰਨਵਾਦ ਬੰਸੇ ਚਾਚੇ ਦਾ, ਟੋਕਾ ਇਹਨੇ ਕਰਤਾ ਆਪਣਾ। ਮਿੱਤਰੋ ਫੇਰ ਦੁਬਾਰੇ ਪਤੰਗ ਫੇਰ ਸਟਾਰਟ ਕਰਤੇ ਜੀ। ਇਹ ਕਹਿੰਦੇ ਅੱਜ ਪੇਚੇ ਲਾਉਣੇ ਨੇ, ਪੇਚੇ ਕਹਿੰਦੇ ਚੜਾ ਕੇ ਦੇ, ਮੈਂ ਤਾਂ ਚੜਾ ਕੇ ਦੇਣੇ ਇਹਨਾਂ।
ਫਿਰ ਵੱਢਿਆ ਗਿਆ ਸੀ ਜੀ ਕਰਮਨ ਦਾ ਪਤੰਗ। ਕਰਮਨ ਹੋਰ ਹੀ ਮੂੰਹ ਜਿਹਾ ਕਰਦਾ ਸੀ, ਫਿਰ ਹੌਸਲਾ ਦਿੱਤਾ ਇਹਨੂੰ।
ਪੜਾਉਂਦੀ ਆ ਯਾਰ ਇਹਨੂੰ ਯਾਰ, ਮੈਂ ਦੇਖਿਆ ਯਾਰ, ਮੈਂ ਮੈਨੂੰ ਉਹਦੀ ਪਤਾ ਲੱਗਿਆ ਸੀ ਵੀ ਖਿੱਚਣਾ। ਜਦੋਂ ਤਾਂ ਖਿੱਚ ਮਾਰੀ ਆ ਉਹਦੀ ਗਿਆ ਤੇਰਾ, ਜਦੋਂ ਤੂੰ ਐਂ ਜੇ ਕਰਿਆ ਦੇਖੀ ਉਹਦੀ ਗਈ ਨਾ, ਫੇਰ ਖਿੱਚਣ ਵਾਲੀ ਆ ਯਾਰ ਇਹ, ਖਿੱਚ ਵਾਲਾ ਖਿੱਚ ਵਾਲੀ ਨਹੀਂ ਹੈਗੀ, ਇਹ ਢਿੱਲ ਵਾਲੀ ਆ। ਕਿਵੇਂ ਚਾਚਾ, ਲੋਟਾ ਕੰਮ? ਬਹੁਤ ਟਾਈਮ ਬਾਅਦ ਮਿਲਿਆ ਤੂੰ ਅੱਜ ਬਲੌਗ 'ਚ।
ਅੱਜ ਫੇਰ ਪਾਏਗਾ।
ਅੱਜ ਕਹਿਣਾ ਪਊ ਤੈਨੂੰ ਗੁੱਡ ਨਾਈਟ ਦਰਸ਼ਕਾਂ ਨੂੰ, ਗੁੱਡ ਨਾਈਟ ਤਾਂ ਕਹਿਣਾ ਹੀ ਪਊ।
ਗੁੱਡ ਨਾਈਟ ਬਾਈ ਦਰਸ਼ਕਾਂ ਨੂੰ।
ਹੈਂ, ਐਂ ਕਰਿਆ ਕਰ ਗੁੱਡ, ਐਂ ਗੂਠਾ ਜਿਹਾ ਵੀ ਕਰਦਾ ਕਰ ਪਾਪੜ ਦੇ ਪਾਪੇ ਵਾਂਗੂ, ਗੁੱਡ ਨਾਈਟ ਦਰਸ਼ਕੋ।
ਗੁੱਡ ਨਾਈਟ ਗੁੱਡ ਨਾਈਟ ਦਰਸ਼ਕੋ।
ਓ ਵੈਰੀ ਗੁੱਡ ਬਾਏ ਹੈ ਜੀ ਆਪਣਾ ਬਾਂਸਾ ਚਾਚਾ, ਦਰਸ਼ਕੋ ਜਾਣਦੇ ਹੋ ਤੁਸੀਂ। ਪੂਰਾ। ਚੱਲ ਓਏ ਲੈ ਜਾ, ਨਾ ਦਿਨ ਲੱਗਦਾ ਨਾ
ਜਾਨਾ ਵੀਰੇ।
ਲਾਈਟ ਲਾ।
ਦੇਖ।
ਗੁੱਡ ਨਾਈਟ ਸਾਰਿਆਂ ਨੂੰ।
ਆਹ ਲੱਗਿਆ ਹੋਇਆ Preet jattlife.
Preet jattlife, ਹਾਂ ਸਹੀ ਗੱਲ ਆ।
ਕਿਉਂ?
ਦੇਖ ਉਹ ਦਿਨ ਤਾਂ ਝਾੜਦੇ ਹੀ, ਸਹੀ ਗੱਲ ਆ, ਜਮਾ ਮੂੰਹ ਭੈਣ ਐ ਲੱਗਦਾ ਜਿਵੇਂ ਕਿ।
ਪੂਰਾ ਘੈਂਟ ਆ।
ਬਾਏ, ਗੁੱਡ ਨਾਈਟ ਸਾਰਿਆਂ ਨੂੰ।
ਬਾਏ ਬਾਏ, ਗੁੱਡ ਨਾਈਟ ਸਾਰਿਆਂ ਨੂੰ।
ਪੂਰਾ ਘੈਂਟ ਆ।
ਪੂਰਾ ਤੂੰ ਅਜੇ ਕੀ।